JRC Live TV Facebook page, YouTube channel ਤੇ JRC Rajput ਮੇਰੀ ID ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇੱਕ ਆਹ ਤੁਸੀਂ ਦੇਖ ਸਕਦੇ ਹੋ ਰਿਕਸ਼ਾ ਹੈ ਨਾ, ਬਣਾਇਆ ਹੋਇਆ, ਮੈਨੂੰ ਬਹੁਤ ਸੋਹਣਾ ਲੱਗਿਆ। ਮੈਂ ਜਾ ਰਿਹਾ ਸੀ ਤੇ ਇਹਦੇ ਪਰ ਰਿਕਸ਼ੇ ਦੇ ਉੱਪਰ ਜਿਹੜਾ ਰੇਸ ਨਾਲ ਇਹ ਰਿਕਸ਼ਾ ਚੱਲਦਾ, ਤੁਸੀਂ ਦੇਖ ਸਕਦੇ ਹੋ ਨਾ। ਤੇ ਪੈਂਥਰ ਦਾ ਜਿਹੜਾ ਇਹਨੂੰ ਇੰਜਣ ਲਾਇਆ ਹੋਇਆ, ਤੁਸੀਂ ਦੇਖ ਸਕਦੇ ਹੋ ਨਾ ਵੀ ਕਿੰਨਾ ਸੋਹਣਾ ਜਿਹੜਾ ਜੁਗਾੜ ਕਰਿਆ ਹੋਇਆ। ਤੇ ਆਹ ਟੈਂਕੀ ਹੋ ਗਈ ਪੈਂਥਰ ਦੀ, ਤੇ ਆਹ ਜਿਹੜਾ ਤੁਸੀਂ ਦੇਖੋ ਇੰਜਣ ਲੱਗਿਆ ਹੋਇਆ ਨਾ, ਰਿਕਸ਼ੇ ਦੇ ਉੱਪਰ ਇੰਜਣ ਲੱਗਿਆ ਹੋਇਆ। ਤੇ ਆਹ ਵੀਰ ਜਿਹੜਾ ਕੁੱਕਰਾਂ ਦਾ ਕੰਮ ਕਰਦਾ ਨਾ, ਤੁਸੀਂ ਦੇਖ ਸਕਦੇ ਹੋ ਕੁੱਕਰ ਰਿਪੇਅਰ, ਨਵੇਂ ਪਾਰਟਸ ਹਨਾ, ਕੁਝ ਵੀ। ਬਹੁਤ ਸੋਹਣਾ ਮੈਨੂੰ ਲੱਗਿਆ। ਤੁਸੀਂ ਵੀ ਸਾਰੇ ਦੱਸਿਓ ਵੀ ਆਹ ਜੁਗਾੜ ਕਿਸ ਤਰ੍ਹਾਂ ਦਾ ਲੱਗਿਆ। ਵੀ ਜਿਹੜੇ ਪੰਜਾਬੀ ਆ ਨਾ, ਤੇ ਇੱਕ ਗਾਣਾ ਵੀ ਬੜਾ ਮਸ਼ਹੂਰ ਆ ਕਿ ਤੂੰ ਕੀ ਜਾਣੇ ਜੱਟੀ ਨੀ ਜੱਟ ਜੁਗਾੜੀ ਹੁੰਦੇ ਆ। ਸੋ ਆਹ ਜੁਗਾੜ ਤੁਹਾਨੂੰ ਕਿੱਦਾਂ ਦਾ ਲੱਗਿਆ ਸਾਰੇ ਜ਼ਰੂਰ ਦੱਸਿਓ, ਤੇ ਆਪਾਂ ਗੱਲਬਾਤ ਵੀ ਕਰਦੇ ਆ। ਤੇ ਆਹ ਦੇਖੋ ਤੁਸੀਂ, ਵੀਰ ਸਾਡਾ ਨਾ ਮਿਹਨਤ ਕਰਕੇ ਰੋਜੀ ਰੋਟੀ ਕਮਾ ਰਿਹਾ ਹੈ, ਤੇ ਆਪਾਂ ਗੱਲਬਾਤ ਵੀ ਕਰਦੇ ਹਾਂ। ਹਾਂਜੀ ਵੀਰ ਜੀ, ਤੁਹਾਡਾ ਸਵਾਗਤ ਆ ਸਾਡੇ ਚੈਨਲ ਤੇ। ਤੇ ਕਿਸ ਤਰ੍ਹਾਂ ਦਿਮਾਗ 'ਚ ਆਇਆ ਵੀ ਆਪਾਂ ਆਹ ਚੀਜ਼ ਬਣਾਈਏ ਵੀ ਜ਼ੋਰ ਘੱਟ ਲੱਗਦਾ, ਵੀ ਰੇਸ ਤੇ ਚੱਲੇ ਜਾਈਏ?
ਇਹ ਮੈਨੂੰ ਪਹਿਲਾਂ ਕਿਸੇ ਨੇ ਦਿਖਾਇਆ ਤਾ ਇਹ।
ਅੱਛਾ।
ਤੇ ਮੈਂ ਉਸ ਨੇ ਇਹ ਇੰਜਣ ਲਵਾ ਲਿਆ ਪੈਂਥਰ ਦਾ।
ਅੱਛਾ, ਕਿੰਨਾ ਖਰਚਾ ਆਇਆ ਇਹਦੇ ਪਰ ਫਿਰ?
ਇਹਦੇ ਪਰ ਘੱਟੋ ਘੱਟ 5000 ਰੁਪਏ ਆਇਆ।
ਅੱਛਾ, 5000 ਖਰਚਾ। ਫਿਰ ਆਹ ਸਕੂਟਰੀ ਕਿੱਥੋਂ ਲਈ ਫਿਰ ਇਹ?
ਪੁਰਾਣੀ ਮਿਲ ਗਈ ਸੀ।
ਅੱਛਾ, ਪੁਰਾਣੀ ਮਿਲ ਗਈ ਤੀ। ਕਿਆ ਐਵਰੇਜ ਦੇ ਦਿੰਦੀ ਆ ਉਹ?
ਇਹ 20 ਕਿਲੋਮੀਟਰ ਅੰਦਾਜ਼ਾ ਦੇ ਜਾਂਦੀ ਹੈ।
ਅੱਛਾ, 20 ਕਿਲੋਮੀਟਰ ਵਜਨ ਲੱਦ ਕੇ ਜਾਣੀ ਆ। ਜਾਣੀ ਇਹ ਇੰਜਣ ਦਾ ਫਰਕ ਹੁੰਦਾ ਜਾਂ ਐਵਰੇਜ ਵੱਧ ਵੀ ਦੇ ਸਕਦੀ ਆ ਇਹ? ਪਰ ਪੈਂਥਰ ਦੀ ਐਵਰੇਜ ਤਾਂ ਜ਼ਿਆਦਾ ਹੁੰਦੀ ਆ, ਪਰ ਇਹ ਘੱਟ ਕਾਹਤੇ ਦੇ ਰਹੀ ਐ ਇੰਨੀ?
ਵੱਧ ਵੀ ਦੇ ਸਕਦੀ। ਇਹ ਵਜਨ ਕਰਕੇ ਦੇ ਰਹੀ ਹੈ।
ਅੱਛਾ, ਵਜਨ ਕਰਕੇ ਦੇ ਰਹੀ ਹੈ। ਉੱਦਾਂ ਜੇ ਵਜਨ ਨਾ ਹੋਵੇ ਤਾਂ 60 ਦੀ ਦੇ ਦਿੰਦੀ ਆ।
ਹਾਂ ਜੀ।
ਤੇ ਰੋਜੀ ਰੋਟੀ ਵਧੀਆ ਜਾਣੀ ਚੱਲੀ ਜਾਂਦੀ ਆ। ਕੀ ਕੀ ਕੰਮ ਕਰਦੇ ਤੁਸੀਂ ਇਹਦੇ ਪਰ?
ਆਹੀ ਆ, ਕਬਾੜ ਲੈਂਦਾ ਜਾਂ ਭਾਂਡੇ ਵੇਚਦਾ।
ਅੱਛਾ, ਕੁੱਕਰ ਕਾਕਰ ਵੀ ਰਿਪੇਅਰ ਕਰਦੇ ਆ?
ਠੀਕ ਕਰ ਦਈਦੇ ਆ।
ਅੱਛਾ, ਕਿਹੜਾ ਪਿੰਡ ਆ ਜੀ ਆਪਣਾ?
ਚਮਕੌਰ ਸਾਹਿਬ ਆ।
ਅੱਛਾ, ਚਮਕੌਰ ਸਾਹਿਬ ਰਹਿੰਦੇ ਤੁਸੀਂ?
ਹਾਂਜੀ।
ਚਲੋ ਬਹੁਤ ਵਧੀਆ ਜੀ, ਪਰਮਾਤਮਾ ਮਿਹਰ ਕਰੇ। ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਆ, ਜਰੂਰ ਇਹਨਾਂ ਕੋਲੋਂ ਕੁਝ ਨਾ ਕੁਝ ਸਮਾਨ ਖਰੀਦਿਆ ਕਰੋ, ਮਿਹਨਤ ਕਰਦੇ ਆ ਨਾ, ਸਪੋਰਟ ਕਰਿਆ ਕਰੋ ਤੇ ਜਰੂਰ ਵੀਰ ਨੂੰ ਸਪੋਰਟ ਵੀ ਕਰਿਓ। ਤੇ ਹੋਰ ਕਿੱਦਾਂ ਗੁਜ਼ਾਰਾ ਹੋਈ ਜਾਂਦਾ ਜਾਣੀ ਫਿਰ?
ਹਾਂਜੀ, ਹਾਂਜੀ।
ਰੋਜੀ ਰੋਟੀ ਵਧੀਆ ਚੱਲੀ ਜਾਂਦੀ ਆ, ਸ਼ੁਕਰ ਆ ਮਾਲਕ ਦਾ। ਚਲੋ ਇੱਕ ਵਾਰ ਇਹਨੂੰ ਸਟਾਰਟ ਕਰਕੇ ਹੁਣ ਤੁਸੀਂ ਇੱਥੋਂ ਇੱਕ ਆਪਾਂ ਦਰਸ਼ਕਾਂ ਨੂੰ ਦਿਖਾ ਦਈਏ। ਤੁਸੀਂ ਵੀ ਆਪਣੇ ਰਸਤੇ ਪਾਓ ਤੇ ਮੈਂ ਵੀ ਆਪਣੇ ਰਸਤੇ ਪੈਣਾ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਉਹ ਦੇਖੋ ਕਿੱਕ ਸਟਾਰਟ ਆ, ਕਿੱਕ ਮਾਰੀ ਤੇ ਸਟਾਰਟ ਹੋ ਗਈ। ਆਹ ਰੇਸ ਲਾਈ ਹੋਈ ਆ ਰਿਕਸ਼ੇ ਦੇ ਉੱਪਰ ਹੈ ਨਾ, ਟੱਲੀ ਵੀ ਲੱਗੀ ਹੋਈ ਆ, ਇੱਕ ਵਾਰ ਟੱਲੀ ਵਜਾ ਕੇ ਦਿਖਾ ਦਿਓ।
ਟੱਲੀ ਤਾਂ ਵੱਜਦੀ ਨਹੀਂ।
ਅੱਛਾ, ਵੱਜਦੀ ਨਹੀਂ। ਇਹ ਵੀ ਇੱਕ ਹਾਰਨ ਲਾ ਲੈਣਾ ਤਾਂ ਉਰੇ।
ਬਸ ਲੋੜ ਹੀ ਨਹੀਂ ਪੈਂਦੀ।
ਅੱਛਾ, ਹੋਕਾ ਮਾਰਨਾ ਪੈਂਦਾ।
ਹੌਲੀ ਹੌਲੀ ਚੱਲੀਦਾ। ਕਿੱਕ ਮਾਰੋ।
ਲਓ ਵੀ ਕਿੱਕ ਮਾਰਨੀ ਪੈਣੀ ਹੁਣ ਦੁਬਾਰੇ।
ਦੱਬ ਕੇ।
ਲਓ ਜੀ, ਅੱਧੀ ਕਿੱਕ 'ਚ ਸਟਾਰਟ ਮੇਰਾ ਜਾਮਾ। ਤੇ ਆਹ ਲਓ ਜੀ, ਹੁਣ ਪਾ ਲਓ ਗੇਅਰ ਪਹਿਲਾ ਚੌਥਾ ਜਿਹੜਾ ਪੈਂਦਾ ਹੁਣ। ਤੇ ਆਹ ਚੱਲਿਆ। ਕਿੱਦਾਂ ਲੱਗੀ ਵੀਡੀਓ ਸਾਰੇ ਜਰੂਰ ਦੱਸਿਓ। ਲੋਡ ਜ਼ਿਆਦਾ ਹੋਣ ਕਰਕੇ ਐਵਰੇਜ ਘੱਟ ਆ, ਪਰ ਸਪੀਡ ਜਿਹੜੀ ਇਹਨੇ ਫੜ ਏ ਲੈਣੀ ਆ। ਸੋ ਸਾਰੇ ਜਰੂਰ ਦੱਸਿਓ ਵੀ ਕਿੱਦਾਂ ਦਾ ਲੱਗਿਆ ਜੁਗਾੜ। ਤੇ ਉਹ ਸਾਡਾ ਵੀਰ ਜਾ ਰਿਹਾ।
ਜਰੂਰ ਵੀਡੀਓ ਦੱਬ ਕੇ ਸ਼ੇਅਰ ਕਰਿਓ ਤੇ ਆਈਡੀ ਨੂੰ ਫੋਲੋ ਕਰਿਓ। ਇਸ ਤਰ੍ਹਾਂ ਦੀ ਵੀਡੀਓ ਤੁਹਾਨੂੰ ਹੋਰ ਬਹੁਤ ਜ਼ਿਆਦੀਆਂ ਜਿਹੜੀ ਸਾਡੇ YouTube channel JRC live TV ਤੇ Facebook page JRC live TV ਤੇ JRC Rajput Facebook ID ਤੇ ਮਿਲਦੀਆਂ ਰਹਿਣੀਆਂ। ਤੇ ਆ ਆਪਣਾ ਖੜਾ ਜੀ CT 100, ਆਪਣਾ ਵੀ ਵਜਨ ਖਿੱਚੀ ਜਾਂਦਾ ਵਿਚਾਰਾ। ਸੋ ਇਹ ਵੀ ਬਹੁਤ ਪੁਰਾਣਾ ਮਾਡਲ ਆ, ਚੱਲੀ ਜਾਂਦਾ। ਜਰੂਰ ਵੀਡੀਓ ਸ਼ੇਅਰ ਕਰਿਓ। ਮੇਰੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਸਾਰੇ ਕਮੈਂਟ ਕਰਕੇ ਵੀ ਦੱਸਿਓ। ਤੁਹਾਡਾ ਆਪਣਾ ਕੁਸ਼ਤੀ ਲਿਖਾਰੀ, ਗਾਇਕ ਅਤੇ ਕਮੈਂਟੇਟਰ JRC Shri Chamkaur Sahib ਤੋਂ।